ਦੇਖੋ, ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ 'ਚ ਰੌਣਕਾਂ ਵਾ। ਆ ਵੇਖੋ ਅੱਜ ਕਿੰਨੀਆਂ ਰੌਣਕਾਂ, ਸਾਡੇ ਭਰਾ ਧਰਨੇ ਲੈ ਕੇ ਆ ਰਹੇ ਨੇ। ਹਾਂਜੀ, ਪੁਲਿਸ ਵਾਲੇ ਵਿਚਾਰੇ ਇੱਥੇ ਸੇਵਾ ਨਿਭਾ ਰਹੇ ਨੇ। ਕਿੰਨੀ ਸੰਗਤ ਵੱਡੀ ਗਿਣਤੀ ਵਿੱਚ ਪਹੁੰਚੀ ਆ। ਬੇਨਤੀ ਕਰਦੇ ਆ, ਸਨਮਾਨ ਕਰਦੇ ਆ, ਸਤਿਕਾਰ ਕਰਦੇ ਆ। ਅੱਜ ਦੀ ਤਰੀਕ ਦੇ ਵਿੱਚ ਇਹ ਧਰਨਿਆਂ ਦਾ ਮੂੰਹ Delhi ਵੱਲ ਹੋਣਾ ਚਾਹੀਦਾ। Delhi ਨਾਲ ਅਸੀਂ ਟੱਕਰ ਲਈਏ, ਅਸੀਂ ਆਪਸ ਵਿੱਚ ਟੱਕਰ ਲਵਾਂਗੇ, ਅਸੀਂ ਕਮਜ਼ੋਰ ਹੋਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਤੇ ਦੱਸ ਦਈਏ ਕਿ ਅੱਜ ਜੋ ਸ਼੍ਰੋਮਣੀ ਕਮੇਟੀ ਦਾ ਜਿਹੜਾ Budget ਇਜਲਾਸ ਹੈਗਾ, ਤਾਂ Budget ਇਜਲਾਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ। ਤਾਂ ਜਿੱਥੇ ਕਿ ਦੱਸ ਦਈਏ ਕਿ ਬਾਰਾਂ ਵਜੇ ਦੇ ਕਰੀਬ ਜੋ Budget ਇਜਲਾਸ ਜੋ ਕਹਿ ਸਕਦੇ ਹਾਂ ਕਿ ਉਹ ਆਰੰਭ ਹੋਣਾ ਹੈ, ਜੋ Budget ਜਿਹੜਾ ਸ਼੍ਰੋਮਣੀ ਕਮੇਟੀ ਦਾ ਉਹ ਰੱਖਿਆ ਜਾਣਾ, ਕਿਉਂਕਿ ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਲਗਭਗ ਬਾਰਾਂ ਸੌ ਸੱਠ ਕਰੋੜ ਦੇ ਜੋ ਕਰੀਬ ਜਿਹੜਾ ਪਹਿਲਾ Budget ਸੀਗਾ, ਤਾਂ ਇਸ ਵਾਰ ਪੰਦਰਾਂ ਪ੍ਰਤੀਸ਼ਤ ਜੋ ਕਹਿ ਸਕਦੇ ਹਾਂ ਕਿ ਵਾਧਾ ਇਸ Budget ਦੇ ਵਿੱਚ ਹੋ ਸਕਦਾ, ਕਿਉਂਕਿ ਵੱਖ-ਵੱਖ ਸੰਸਥਾਵਾਂ ਜੋ ਸ਼੍ਰੋਮਣੀ ਕਮੇਟੀ ਦੇ ਹੇਠਾਂ ਚੱਲ ਰਹੀਆਂ ਨੇ, ਜਿੱਥੇ ਕਿ ਗੱਲ ਕਰ ਲਈਏ ਕਈ ਸਕੂਲ ਜਿਹੜੇ ਚੱਲ ਰਹੇ ਨੇ, ਸਕੂਲਸ ਦੇ ਨਾਲ ਜੋ ਕਈ ਹਸਪੀਟਲ ਨੇ ਜੋ ਸ਼੍ਰੋਮਣੀ ਕਮੇਟੀ ਦੇ ਅੰਡਰ ਚੱਲ ਰਹੇ ਨੇ, ਤਾਂ ਉੱਥੇ ਹੀ ਅੱਜ ਇਸ ਦੇ ਵਿੱਚ ਪੰਦਰਾਂ ਪਰਸੈਂਟ ਦੇ ਕਰੀਬ ਜਿਹੜਾ ਵਾਧਾ ਲਗਭਗ ਹੋ ਸਕਦਾ। ਤਾਂ ਉੱਥੇ ਦੱਸ ਦਈਏ ਕਿ ਜਿੱਥੇ ਕਿ ਅੱਜ ਇਸ Budget ਨੂੰ ਲੈ ਕੇ ਸ਼੍ਰੋਮਣੀ ਕਮੇਟੀ ਜੋ ਦਫ਼ਤਰ ਦੇ ਵਿੱਚ ਮੌਜੂਦ ਹੈਗੇ ਆ, ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਮੁੱਖ ਸਕੱਤਰ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤਾਂ ਉਹਨਾਂ ਦੇ ਨਾਲ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬਾਨ ਹੈਗੇ ਨੇ ਹਰਜਿੰਦਰ ਸਿੰਘ ਧਾਮੀ, ਤਾਂ ਉਹ ਵੀ ਅੱਜ ਦਫ਼ਤਰ ਵਿਖੇ ਪਹੁੰਚ ਚੁੱਕੇ ਨੇ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਪੁਖਤਾ ਪ੍ਰਬੰਧ, ਕਿਉਂਕਿ ਜਿੱਥੇ ਕਿ ਇੱਕ ਤਰਫਾ Budget ਸ਼੍ਰੋਮਣੀ ਕਮੇਟੀ ਦਾ ਅੱਜ ਹੈਗਾ, ਉੱਥੇ ਦੂਜੇ ਤਰਫਾ ਜੇ ਆਪਾਂ ਗੱਲ ਕਰੀਏ ਤਾਂ ਅੱਜ ਇਸ ਮੌਕੇ ਦੇ ਉੱਤੇ ਜੋ ਵੱਖ-ਵੱਖ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਵੱਲੋਂ ਜੋ ਰੋਸ਼ ਆਪਣਾ ਪ੍ਰਗਟ ਕੀਤਾ ਜਾ ਰਿਹਾ। ਹਾਲਾਂਕਿ ਰੋਸ਼ ਵੀ ਦੱਸ ਦਈਏ ਕਿ ਇਸ ਗੱਲ ਦਾ ਹੈ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਜੋ ਸਿੰਘ ਸਾਹਿਬਾਨਾਂ ਨੂੰ ਸੇਵਾ ਮੁਕਤ ਕੀਤਾ ਜਾਂਦਾ, ਤਾਂ ਉਹਨਾਂ ਵੱਲੋਂ ਮੰਗ ਰੱਖੀ ਜਾ ਰਹੀ ਹੈ ਕਿ ਉਹਨਾਂ ਦੀ ਸੇਵਾ ਬਹਾਲ ਕੀਤੀ ਜਾਵੇ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਗੁਰਚਰਨ ਸਿੰਘ Grewal ਜੋ ਨੇ ਉਹ ਵੀ ਅੱਜ ਇੱਥੇ ਪਹੁੰਚੇ ਨੇ, ਤਾਂ ਉਹਨਾਂ ਦੇ ਨਾਲ ਵੀ ਜ਼ਰੂਰ ਆਪਾਂ ਗੱਲ ਕਰਦੇ ਹਾਂ। ਤਾਂ Grewal ਸਾਹਿਬ, ਅੱਜ Budget ਜਿਹੜਾ ਹੈਗਾ ਕਾਫੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਅੱਜ ਦੇ ਵਿੱਚ, ਕਿਉਂਕਿ ਪੰਦਰਾਂ ਪ੍ਰਤੀਸ਼ਤ ਕਿਹਾ ਜਾ ਰਿਹਾ ਕਿ ਵਾਧਾ ਜਿਹੜਾ ਵੇਖਣ ਨੂੰ ਮਿਲੇਗਾ ਇਸ ਵਾਰ Budget ਦੇ ਵਿੱਚ, ਤਾਂ ਤੁਸੀਂ ਕਿਵੇਂ ਵੇਖਦੇ ਅੱਜ?
ਦੇਖੋ, ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ 'ਚ ਰੌਣਕਾਂ ਵਾ। ਆ ਵੇਖੋ ਅੱਜ ਕਿੰਨੀਆਂ ਰੌਣਕਾਂ, ਸਾਡੇ ਭਰਾ ਧਰਨੇ ਲੈ ਕੇ ਆ ਰਹੇ ਨੇ। ਹਾਂਜੀ, ਪੁਲਿਸ ਵਾਲੇ ਵਿਚਾਰੇ ਇੱਥੇ ਸੇਵਾ ਨਿਭਾ ਰਹੇ ਨੇ। ਕਿੰਨੀ ਸੰਗਤ ਵੱਡੀ ਗਿਣਤੀ ਵਿੱਚ ਪਹੁੰਚੀ ਆ। ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਵਾ, ਵਾਧਾ ਹੀ ਵਾਧਾ ਹੁੰਦਾ ਵਾ
ਜੀ। ਤਾਂ ਕਿਉਂਕਿ ਕਈ ਸੰਸਥਾਵਾਂ ਵੀ ਜਿਹੜੀਆਂ ਸ਼੍ਰੋਮਣੀ ਕਮੇਟੀ ਹੇਠਾਂ ਚੱਲ ਰਹੀਆਂ ਨੇ, ਸਕੂਲ ਚੱਲ ਰਹੇ ਨੇ, ਹਸਪਤਾਲ ਚੱਲ ਰਹੇ ਨੇ, ਤਾਂ ਉਹ ਸਾਰਿਆਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਏਗਾ।
ਤੇ ਜੀ ਸਾਰਾ ਕੁਝ ਹੀ ਦੇਖਿਆ ਜਾਂਦਾ ਜੀ, ਬਹੁਤ ਬਹੁਤ ਬਰੀਕੀ ਨਾਲ ਸਾਰਾ ਕੁਝ ਦੇਖਿਆ ਜਾਂਦਾ ਬਹੁਤ, ਕਿਉਂਕਿ ਜਿਹੜਾ ਸੰਗਤ ਦਾ ਪੈਸਾ, ਇੱਕ ਇੱਕ ਪੈਸਾ ਜਿਹੜਾ ਉਹ ਯੋਗ ਥਾਂ ਤੇ ਲੱਗੇ, ਸਹੀ ਥਾਂ ਤੇ ਲੱਗੇ, ਉਹ ਸਾਰਾ ਕੁਝ ਕੀਤਾ।
ਇੱਕ ਸਿੰਘ ਸਾਹਿਬਾਂ ਸਾਹਿਬਾਨਾਂ ਦੀ ਸੇਵਾ ਮੁਕਤੀ ਨੂੰ ਲੈ ਕੇ ਵੀ ਜਿਹੜਾ ਹੈ ਜਿਹੜੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਰੋਸ ਵਿਰੋਧ ਕਰ ਰਹੀਆਂ ਨੇ, ਤਾਂ ਇਸ ਨੂੰ ਕਿਵੇਂ ਵੇਖਦੇ ਹੋ? ਇਸ ਨੂੰ ਲੈ ਕੇ ਵੱਡਾ ਫੈਸਲਾ ਹੋ ਸਕਦਾ ਇਸ Budget ਇਜਲਾਸ ਦੇ ਵਿੱਚ?
ਉਹ ਅਸੀਂ ਬੇਨਤੀ ਕਰਦੇ ਹਾਂ, ਸਨਮਾਨ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਅੱਜ ਦੀ ਤਰੀਕ ਦੇ ਵਿੱਚ ਇਹ ਧਰਨਿਆਂ ਦਾ ਮੂੰਹ Delhi ਵੱਲ ਹੋਣਾ ਚਾਹੀਦਾ ਤੇ Delhi ਨਾਲ ਅਸੀਂ ਟੱਕਰ ਲਈਏ, ਅਸੀਂ ਆਪਸ ਵਿੱਚ ਟੱਕਰ ਲਵਾਂਗੇ, ਅਸੀਂ ਕਮਜ਼ੋਰ ਹੋਵਾਂਗੇ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਗੁਰਚਰਨ ਸਿੰਘ Grewal ਹੋਣਾ ਵੱਲੋਂ ਜਿਹੜਾ ਵੱਡਾ ਬਿਆਨ ਵੀ ਦਿੱਤਾ ਗਿਆ, ਕਿਹਾ ਗਿਆ ਕਿ ਜਿਹੜੇ ਟਕਰਾਅ ਨੇ ਉਹ ਆਪਸ ਦੇ ਵਿੱਚ ਨਹੀਂ ਹੋਣੇ ਚਾਹੀਦੇ, ਜਦ ਕਿ ਉਹ ਕੇਂਦਰ ਦੇ ਨਾਲ ਹੋਣੇ ਚਾਹੀਦੇ ਨੇ। ਲੇਕਿਨ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ। ਤਾਂ ਉੱਥੇ ਹੀ ਜਿਹੜੇ ਵੱਖ-ਵੱਖ ਜਥੇਬੰਦੀਆਂ ਨੇ ਉਹਨਾਂ ਵੱਲੋਂ ਅੱਜ ਸ਼੍ਰੋਮਣੀ ਕਮੇਟੀ ਦੇ ਬਾਹਰ, ਦਫ਼ਤਰ ਦੇ ਬਾਹਰ ਜੋ ਕਹਿ ਸਕਦੇ ਹਾਂ ਕਿ ਵੱਡਾ ਰੋਸ ਪ੍ਰਗਟ ਕੀਤਾ ਜਾਣਾ ਹੈ। ਤਾਂ ਉੱਥੇ ਜਿੱਥੇ ਕਿ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ, ਉੱਥੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ। ਜਿਹੜੀ ਟਾਸਕ ਫੋਰਸ ਹੈ ਉਹ ਕਾਫੀ ਵੱਡੇ ਪੱਧਰ ਦੇ ਉੱਤੇ ਲਗਾ ਦਿੱਤੀ ਗਈ ਹੈ। ਤਾਂ ਉੱਥੇ ਦੱਸ ਦਈਏ ਕਿ ਅੱਜ ਜੋ Budget ਜੋ ਬਾਰਾਂ ਵਜੇ ਦੇ ਕਰੀਬ ਇਸ Budget ਦੀ ਜੋ ਆਰੰਭਤਾ ਹੋਏਗੀ, Budget ਜਿਹੜਾ ਪੇਸ਼ ਕੀਤਾ ਜਾਣਾ ਹੈਗਾ, ਤਾਂ ਕੱਲੀ ਕੱਲੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।